ਮੈਂ ਗੁਰਬਚਨ ਸਰ ਦਾ ਬਹੁਤ ਬਹੁਤ
ਸੜਕ ਸੁਰੱਖਿਆ ਜੀਵਨ ਰੱਖਿਆ ਦੇ ਤਹਿਤ ਇੱਕ ਸੈਮੀਨਾਰ ਚੱਲ ਰਿਹਾ ਹੈ। ਇਹ ਅਲਟਰਾਟੈਕ ਸੀਮੈਂਟ ਫੈਕਟਰੀ ਵੱਲੋਂ ਚਲਾਇਆ ਜਾ ਰਿਹਾ ਹੈ। ਸਾਡੇ ਮਾਨਯੋਗ ਅਲਟਰਾਟੈਕ ਸੀਮੈਂਟ ਲਿਮਟਿਡ ਦੇ ਯੂਨਿਟ ਹੈੱਡ ਮਨੋਹਰ ਸਰ ਅਤੇ ਲੋਜਿਸਟਿਕ ਹੈੱਡ ਵਿਸ਼ਵਜੀਤ ਜੀ ਰਾਓ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ, ਜਿਸ ਦੇ ਵਿੱਚ ਅੱਜ ਸਾਨੂੰ ਇੱਕਾਂ ਦੇ ਮਾਲਕ ਇੱਥੇ ਆਏ ਹੋਏ ਆ। ਮੈਂ ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਦਾ।
4 दिन, हफ्ता, महीना आपके पास बैठ जाएगा, दुख दर्द सुन लेगा, पूछ लेगा, चाय पानी दे देगा। आपके अपने
ਤੇ ਜਿਸ ਤਰ੍ਹਾਂ ਕਿ ਹੁਣ ਡਰਾਈਵਰ ਨੇ ਨਾ, ਉਹ ਅੱਗੇ ਇਹ ਨਹੀਂ ਦੇਖਦੇ ਕਿ ਇੱਥੇ ਸਕੂਲ ਹੈ, ਉੱਥੇ ਪ੍ਰੈਸ਼ਰ ਹੌਰਨ ਮਾਰਨ ਜਾਂਦੇ ਆ। ਕੀ ਹੈ ਕਿ ਅੱਗੇ ਹਸਪੀਟਲ ਹੈ, ਉੱਥੇ ਮਨਾਹੀ ਹੈ, ਮਨਾਹੀ ਵਾਲਾ ਚਿੰਨ੍ਹ ਇਹਨਾਂ ਨੂੰ ਪਤਾ ਨਹੀਂ ਕਿ ਮਨਾਹੀ ਦਾ ਚਿੰਨ੍ਹ ਲੱਗਾ ਹੋਇਆ। ਜਿੱਦਾਂ ਕਿ ਅੱਗੇ ਪੈਟਰੋਲ ਪੰਪ ਹੈ, ਰੋਡ ਦੇ ਉੱਤੇ ਰੋਡ ਸਾਈਨ ਹੁੰਦੇ। ਤੁਸੀਂ ਇਹ ਬਹੁਤ ਵਧੀਆ ਉਪਰਾਲਾ ਹੈ ਤੁਹਾਡਾ ਜੀ।
सर, ये हमारा स्पेशल ट्रेनिंग है, यहाँ पे जो चलेगी एक्सीडेंट के बारे में।
ਪ੍ਰੋਜੈਕਟਰ ਲੱਗਾ।
प्रोजेक्टर लगा हुआ है, बस वो डिस्प्ले कर रहा है।
ਹਾਂਜੀ।
ਇੱਥੇ ਆਪਣੇ ਵਾਲੇ ਡਰਾਈਵਰਸ ਨੂੰ ਟ੍ਰੇਨਿੰਗ ਦਿੰਦੇ ਹੋ ਜਾਂ ਕੋਈ ਵੀ ਆ
सर, ਸਾਡੇ सारे जितने यहाँ पे आए
चाहूँगा कि आप भी प्लीज़ स्टेज पे आएँ।
ਸੇਫਟੀ ਦਿਵਸ ਮਨਾ ਰਹੇ ਹੈਗੇ, ਕੀ ਕਹਿਣਾ ਸਰ?
ਮੈਂ ਬੜਾ ਧੰਨਵਾਦੀ ਹਾਂ ਕੰਪਨੀ ਦਾ, ਜਿਨ੍ਹਾਂ ਨੇ ਮਤਲਬ ਸੜਕ ਸੁਰੱਖਿਆ ਹਫ਼ਤਾ ਮਨਾਇਆ। ਇਹਨਾਂ ਨੇ ਸਾਰੇ ਡਰਾਈਵਰਾਂ ਨੂੰ ਇਕੱਠੇ ਕਰਕੇ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ ਵੀ ਜੋ ਐਕਸੀਡੈਂਟ ਹੈ ਉਹਦੇ ਕੀ ਨੁਕਸਾਨ ਹੁੰਦੇ ਆ, ਕਿਵੇਂ ਕਿਸੇ ਦਾ ਘਰ ਖਰਾਬ ਹੋ ਜਾਂਦਾ। ਮੈਂ ਉਮੀਦ ਕਰੂੰਗਾ ਸਾਰੇ ਡਰਾਈਵਰ ਵੀਰਾਂ ਦਾ ਵੀ ਇਹ ਇਸ ਗੱਲ ਨੂੰ ਸਮਝਣਗੇ ਅਤੇ ਇਹਨੂੰ ਫੋਲੋ ਵੀ ਕਰਨਗੇ।
ਸਰ ਜੀ, ਜਿਹੜੀ ਇਹ ਡਰਾਈਵਰ ਵਿਭਾਗ ਹੈਗਾ, ਤੁਸੀਂ ਵੱਖ-ਵੱਖ ਤਰ੍ਹਾਂ ਦੇ ਨਾਕੇਬੰਦੀ ਵੀ ਲਾਉਂਦੇ ਹੋ, ਉਸ ਟਾਈਮ ਵੀ ਸਮਝਾਉਂਦੇ ਆ, ਟ੍ਰੈਫਿਕ ਵੀ ਮਤਲਬ ਕਿ ਜਿਹੜੀ ਪੁਲਿਸ ਹੈਗੀ ਦਿਨ ਰਾਤ ਸਮਝਾਉਣ ਤੇ ਲੱਗੀ ਹੈਗੀ ਹੈ, ਤਾਂ ਲੇਕਿਨ ਕਿੰਨਾ ਕੁ ਫਰਕ ਪੈਂਦਾ ਹੈਗਾ ਇਹਨਾਂ ਦੇ ਨਾਲ ਸਰ?
ਕਾਫੀ ਫਰਕ ਪੈਂਦਾ ਜੀ। ਕਿਸੇ ਨੂੰ ਕੁਝ ਦੱਸਾਂਗੇ ਆਪਾਂ, ਸਮਝਾਵਾਂਗੇ, ਉਹਦਾ ਬਹੁਤ ਫਰਕ ਪੈਂਦਾ। ਠੀਕ ਹੈ, ਕਈ ਵਾਰੀ ਹੁੰਦਾ ਕੋਈ ਅਣਗਹਿਲੀ ਹੁੰਦੀ ਹੈ, ਕੋਈ ਡਰਾਈਵਰ ਥੱਕਿਆ, ਕੋਈ ਬਿਮਾਰ ਹੈ, ਕੋਈ ਹੋਰ ਹੈ। ਮੈਂ ਸਲਾਹ ਦਊਂਗਾ ਵੀ ਇਹੋ ਜਿਹਾ ਬਿਲਕੁਲ ਵੀ ਕੋਈ ਡਰਾਈਵਰੀ ਨਾ ਕਰੇ, ਇਹਦੇ ਨਾਲ ਕਿਸੇ ਦਾ ਘਰ ਖਰਾਬ ਹੋ ਸਕਦਾ ਹੈ। ਠੀਕ ਹੈ ਜੀ, thank you, ਧੰਨਵਾਦ।
ਇੱਕ ਮਿੰਟ ਸਰ, ਸਰ, ਕੀ ਨਾਂ ਤੁਹਾਡਾ?
ਗੁਰਬਚਨ ਸਿੰਘ, ਇੰਚਾਰਜ ਟ੍ਰੈਫਿਕ ਪੁਲਿਸ ਰਾਜਪੁਰਾ ਜੀ।
ਸਰ ਜੀ, ਅੱਜ ਤੁਸੀਂ ਇਹ ਫੈਕਟਰੀ ਸੀਮਿੰਟ ਵਾਲੀ 'ਚ ਪਹੁੰਚੇ ਹੈਗੇ ਆ, ਇਹਨਾਂ ਦੇ ਸੜਕ ਸੁਰੱਖਿਆ ਜਿਹੜਾ ਮਨਾਇਆ ਹੈਗਾ, ਉਹਦੇ ਬਾਰੇ ਜਾਣਕਾਰੀ ਦਿਓ ਸਰ।
ਪੂਰੇ ਦੇਸ਼ ਵਿੱਚ ਅੰਤਰਰਾਸ਼ਟਰੀ ਸੜਕ ਸੁਰੱਖਿਆ ਮਹੀਨਾ ਚੱਲ ਰਿਹਾ ਜੀ, ਜਿਸ ਨੂੰ ਦੇਖਦੇ ਹੋਏ ਅਲਟਰਾਟੈਕ ਸੀਮਟ ਲਿਮਟਿਡ ਵੱਲੋਂ ਵੀ ਇੱਕ ਹਫ਼ਤਾ ਹੋ ਗਿਆ ਜੀ ਇਹ ਡਰਾਈਵਰ ਭਰਾਵਾਂ ਨੂੰ ਅਤੇ ਟਰੱਕ ਮਾਲਕਾਂ ਨੂੰ ਜਿਹੜਾ ਕਿ ਸਿਖਲਾਈ ਦੇ ਰਹੇ ਨੇ ਜੀ। ਇਹਦੇ ਰੋਡ ਸੇਫਟੀ ਵੀਕ, ਜਿਹਦੇ ਬਾਰੇ ਟ੍ਰੈਫਿਕ ਨਿਯਮਾਂ ਸੰਬੰਧੀ ਦੱਸਿਆ ਜਾ ਰਿਹਾ, ਜਿਹਦੇ ਤੇ ਅੱਜ ਸਾਨੂੰ ਵੀ SHO ਸਦਰ ਜਿਹੜੇ ਸਰਦਾਰ ਕਿਰਪਾਲ ਸਿੰਘ ਜੀ ਨੇ ਤੇ ਮੈਂ ਟ੍ਰੈਫਿਕ ਇੰਚਾਰਜ ਰਾਜਪੁਰਾ ਵੀ ਅੱਜ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਹਾਂ ਜੀ, ਜਿਹਦੇ ਵਿੱਚ ਅਸੀਂ ਡਰਾਈਵਰਾਂ ਭਰਾਵਾਂ ਨੂੰ ਇਹ ਦੱਸਿਆ ਕਿ ਟ੍ਰੈਫਿਕ ਨਿਯਮਾਂ ਦਾ ਪਾਲਣਾ ਕਰਨੀ ਹੈ, ਰੋਡ ਤੇ ਚੱਲਦੇ ਸਮੇਂ ਧਿਆਨ ਰੱਖਣਾ ਹੈ ਜੀ ਓਵਰ ਸਪੀਡ ਦਾ, ਮੋਬਾਇਲ ਫੋਨ ਨਹੀਂ ਚਲਾਉਣਾ, ਸੀਟ ਬੈਲਟ ਦਾ ਪ੍ਰਯੋਗ ਕਰਨਾ ਹੈ, ਹੈਲਮਟ ਦੀ ਵਰਤੋਂ ਕਰਨੀ ਹੈ। ਜਿਸ 'ਤੇ ਜਿਹੜੇ ਅਸੀਂ ਇਹ ਜਿਹੜੇ ਆਪਣੇ ਅਲਟਰਾਟੈਕ ਸੀਮਟ ਲਿਮਟਿਡ ਤੋਂ ਜਿੰਨੇ ਕਿ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਹੈ, ਇਹਨਾਂ ਨੇ ਆਮ ਲੋਕਾਂ ਨੂੰ ਅਤੇ ਡਰਾਈਵਰ ਭਰਾਵਾਂ ਨੂੰ ਇੱਕ ਹਫ਼ਤਾ ਹੋ ਕੇ ਜਾਗਰੂਕ ਕਰਦੇ। ਇਹਨਾਂ ਨੇ ਟ੍ਰੇਨਿੰਗ ਸਕੂਲ ਵੀ ਬਣਾਇਆ ਹੈ, ਜਿਹਦੇ ਦੌਰਾਨ ਕਿ ਇਹ ਆਮ ਡਰਾਈਵਰਾਂ ਨੂੰ ਵੀ ਇੱਥੇ ਟ੍ਰੇਨਿੰਗ ਦਿੱਤੀ ਜਾਇਆ ਕਰੇਗੀ, ਜਿਹਦੇ ਨਾਲ ਕਿ ਰੋਡ ਤੇ ਐਕਸੀਡੈਂਟਾਂ ਤੇ ਦੁਰਘਟਨਾ ਤੋਂ ਬਚਿਆ ਜਾ ਸਕੇ ਜੀ।
ਲੱਗਦਾ ਜੀ ਇੱਦਾਂ ਦੇ।
ਸਰ ਜੀ, ਇੱਕ ਇਹਨਾਂ ਨੇ ਨੁੱਕੜ ਨਾਟਕ ਜਿਹੜਾ ਹੈਗਾ, ਨਾਟਕ ਦਿਖਾਇਆ ਹੈਗਾ, ਕਿੰਨਾ ਕੁ ਮਤਲਬ ਕਿ ਬਹੁਤ ਕਿਸ ਤਰ੍ਹਾਂ ਲੱਗਿਆ ਤੁਹਾਨੂੰ?
ਦੇਖੋ ਜੀ, ਨੁੱਕੜ ਨਾਟਕ ਦਿਖਾਇਆ ਹੈ ਜੀ, ਇਹਦੇ ਵਿੱਚ ਬਹੁਤ ਵਧੀਆ ਉਪਰਾਲਾ ਸੀਗਾ ਤੇ ਅੱਛੀ ਮਿਹਨਤ ਨਾਲ ਇਹਨਾਂ ਨੇ ਇੱਕ ਪ੍ਰੈਕਟੀਕਲ ਕਰਕੇ ਜੀ ਤਾਂ ਇਹਨਾਂ ਤੱਕ ਜਾਣਕਾਰੀ ਪਹੁੰਚਾਈ ਹੈ, ਤਾਂ ਜੋ ਇਹਨਾਂ ਨੂੰ ਇਸ ਗੱਲ ਦੀ ਸਮਝ ਲੱਗ ਸਕੇ। ਤਾਂ ਇਹ ਬਹੁਤ ਵਧੀਆ ਨੁੱਕੜ ਨਾਟਕ ਸੀਗੀ ਜੀ, ਇਸ ਦੀ ਅਸੀਂ ਸ਼ਲਾਘਾ ਕਰਦੇ ਹਾਂ ਜੀ।
ਸਰ ਜੀ, ਜਿਹੜੀ ਟ੍ਰੈਫਿਕ ਪੁਲਿਸ ਹੈਗੀ ਹੈ, ਜਿਹੜੇ ਪ੍ਰੋਗਰਾਮ ਸਕੂਲਾਂ ਦੇ ਵਿੱਚ ਕਰਾਉਂਦੀ ਹੈ, ਉੱਥੇ ਵੀ ਨਾਟਕ ਦਿਖਾਉਣੇ ਚਾਹੀਦੇ ਇਹਨਾਂ?
ਦੇਖੋ ਜੀ, ਅਸੀਂ ਵੀ ਇਹ ਟੀਮ ਇਨ ਸਪੈਸ਼ਲ ਤੌਰ 'ਤੇ ਇੱਕ ਤਿਆਰ ਕਰਾਂਗੇ ਜੀ, ਜਿਹਦੇ ਦੌਰਾਨ ਵੈਸੇ ਤਾਂ ਅਸੀਂ ਸਕੂਲਾਂ 'ਚ ਜਾ ਕੇ ਸੈਮੀਨਾਰ ਲਗਾਉਂਦੇ ਹਾਂ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਆਮ ਲੋਕਾਂ ਨੂੰ ਇਹੀ ਅਪੀਲ ਕਰਾਂਗਾ, ਸੜਕ ਸੁਰੱਖਿਆ ਜੀਵਨ ਰੱਖਿਆ ਦੇ ਤਹਿਤ ਆਪਾਂ ਨੇ ਜਿਹੜੇ ਰੋਡ 'ਤੇ ਚੱਲਦੇ ਸਮੇਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਹੈ, ਤਾਂ ਜੋ ਆਪਣੀ ਸੇਫਟੀ ਅਤੇ ਲੋਕਾਂ ਦੀ ਜਿਹੜੀ ਸੁਰੱਖਿਅਤ ਹੈ, ਜਾਨ ਨੂੰ ਸੁਰੱਖਿਅਤ ਰੱਖਣਾ ਹੈ।
ਚਲੋ।
सर, क्या नाम है आपका?
उधम सिंह, मैं जोनल लॉजिस्टिक हेड हूँ पूरे नॉर्थ बी का।
तो आज ये जो अल्ट्राटेक सीमेंट कंपनी में सड़क सड़क सुरक्षा सप्ताह मनाया जा रहा है, इस पर क्या कहना है?
हमारी कंपनी जो है सड़क सुरक्षा और हर साल ये मनाती है और हर साल तो ये एक पर्व की तरह हम इसको मनाते हैं, बट हम पूरे साल इसको सेफ्टी को चलाते हैं अपने प्लांट में। और क्या है, एक गंभीर मुद्दा है हमारे भारतवर्ष के लिए और इतनी गाड़ियाँ रोडों पे चलती हैं, तो हम सभी ड्राइवर भाइयों को प्रतिदिन हमारी टीम ट्रेनिंग देती है। और इस संदर्भ में आपने देखा होगा यहाँ हमने ट्रेनिंग सेंटर भी बनाया ड्राइवर भाइयों के लिए। सारी व्यवस्था हमने यहाँ की है, यार्ड से लेके कैंटीन से लेके टॉयलेट वायलेट सब की है। और डेली हम इनको ट्रेनिंग दे रहे हैं ताकि देश के जो एक्सीडेंट की दर है, जिसमें बीमारियों से ज़्यादा लोग मर रहे हैं, उस पर कंट्रोल किया जा सके, काबू किया जा सके, ताकि ड्राइवर भाइयों का परिवार ठीक रहे।
सर, पूरे भारतवर्ष में ये जो है सड़क सुरक्षा महीना मनाया जा रहा है, लगता है कि ऐसी सड़क सुरक्षा जो महीना मनाया जा रहा है, इसका कहीं ना कहीं प्रभाव पड़ेगा ड्राइवर्स पे और गाड़ी चालकों पे?
बिल्कुल पड़ेगा। देखिए क्या होता है कि ड्राइवर का जो जॉब है ये 10वीं पास वाले कर रहे हैं और कोई भी चीज़ के दक्षता लाने के लिए ट्रेनिंग बहुत ज़रूरी है। सेफ्टी एक ऐसी चीज़ है जो डेली बताई जाए तो धीरे धीरे और डेली इम्प्रूवमेंट होता है। ये ऐसा नहीं है कि एक बार हमने पढ़ाई कर ली और ख़त्म हो गया, क्योंकि इसमें नए भाई जुड़ रहे हैं, पुराने जा रहे हैं और लोग भूल जाते हैं या लापरवाह हो जाते हैं। तो हमें ये कंटिन्यूस प्रोसेस ऑफ ग्रूमिंग है। डेली हमें बताना है, 10 चीज़ें बताएंगे, 2 भी कर लेगा, फिर बताएंगे 8 चीज़ें, फिर 2 करेगा। तो ये drive continuous throughout the year हम चलाते हैं और इससे फ़र्क पड़ रहा है, काफ़ी कम हुए हैं।
सर, आज विशेष तौर पर सरदार कृपाल सिंह सदर थाना जो इंचार्ज हैं और साथ में ट्रैफिक इंचार्ज गुरबचन सिंह जी भी यहाँ पे आए, उन्होंने भी बताया ड्राइवर्स को, तो इस चीज़ को आप कैसे देखते हो, कैसे धन्यवाद?
मैं ये मानता हूँ कि ये जो भी इनिशिएटिव या ड्राइव चलाते हैं ये अकेले नहीं चलाई जा सकती। इसमें कंपनी और प्रशासन का सहयोग बहुत महत्वपूर्ण है और SHO कृपाल जी और ट्रैफिक इंचार्ज जो सहयोग हमें यहाँ पे मिल रहा है, इससे बहुत ही प्रभाव पड़ रहा है। सुचारू रूप से कार्य चल रहा है। जो पहले, मतलब मैं और किसी की बात नहीं करता हूँ, अगर हमारे अल्ट्राटेक परिवार की बात करें तो बहुत ज़्यादा कंट्रोल है और इनके सहयोग से हम इसको बढ़ा पा रहे हैं और इसका इम्पैक्ट ड्राइवर भाइयों को मिल रहा है, देखने में भी मिल रहा है कि पंजाब जैसे प्रांत में जहाँ कोहरा भी है, बारिश भी, सब कुछ है, एक्सीडेंट 0 के बराबर है अल्ट्राटेक में और बहुत ही इसके रिजल्ट अच्छे हैं।
Thank you.
धन्यवाद।